ਦੇਸ਼ ਵਿੱਚ ਹੋ ਰਹੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਹੁਣ ਪੰਜਾਬ ਦੇ ਵਿੱਚ ਵੀ ਸਿਆਸੀ ਗਲਿਆਰਾ ਪੱਕਦਾ ਹੋਇਆ ਨਜ਼ਰ ਆ ਰਿਹਾ ਹੈ, ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਵੇਰੇ ਗੁਰਦਾਸਪੁਰ ਦੇ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਗਿਆ ਸੀ ਅਤੇ ਦੂਸਰੇ ਪਾਸੇ ਅੱਜ ਅੰਮ੍ਰਿਤਸਰ ਦੇ ਅੰਦਰੂਨ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਰੋਡ ਸ਼ੋਅ ਜਿਹੜਾ ਹੈ ਉਹ ਕੀਤਾ ਜਾਵੇਗਾ। ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਕਿ ਅਸੀਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ ਰੋਡ ਸ਼ੋਅ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਜਿਹੜਾ ਹੈ ਉਹ ਸ਼ੁਰੂ ਕੀਤਾ ਜਾਵੇਗਾ। ਹਾਲਾਂਕਿ ਇਸ ਦਾ ਸਮਾਂ ਜਿਹੜਾ ਸੀਗਾ 4:30 ਵਜੇ ਦਾ ਦਿੱਤਾ ਜਾ ਰਿਹਾ ਸੀ, ਲੇਕਿਨ ਕਰੀਬ 5, 5:30 ਵਜੇ ਇਹ ਜਿਹੜਾ ਹੈ ਰੋਡ ਸ਼ੋਅ ਜਿਹੜਾ ਹੈ ਉਹ ਅੰਦਰੂਨ ਇਲਾਕਿਆਂ ਦੇ ਵਿੱਚ ਸ਼ੁਰੂ ਹੋਵੇਗਾ, ਜਿਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਦੂਰ ਤੱਕ ਜਿਹੜੀਆਂ ਸਾਰੀਆਂ ਦੁਕਾਨਾਂ ਵਾਲਿਆਂ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਗਈਆਂ ਨੇ ਕਿ ਉਹ ਆਪਣੇ ਸਮਾਨ ਜਿਹੜੇ ਨੇ ਉਹ ਅੰਦਰ ਕਰ ਲੈਣ, ਤਾਂ ਜੋ ਕਿ ਇਸ ਮਾਰਚ ਜਿਹੜਾ ਉਹਨਾਂ ਦਾ ਰੈਲੀ ਆ ਉਸ ਨੂੰ ਕੋਈ ਵੀ ਜਿਹੜੀ ਹੈ ਦੁਵਿਧਾ ਜਿਹੜੀ ਹੈ ਉਹ ਨਾ ਹੋ ਸਕੇ। ਹਾਲਾਂਕਿ ਤਿਆਰੀਆਂ ਜਿਹੜੀਆਂ ਨੇ ਉਹ ਜ਼ਰੂਰ ਮੁਕੰਮਲ ਕਰ ਲਿੱਤੀਆਂ ਗਈਆਂ ਨੇ ਅਤੇ ਸਿਆਸੀ ਗਲਿਆਰੇ ਦੇ ਵਿੱਚ ਵੇਖਦੇ ਹੋਏ ਲਗਾਤਾਰ ਹੀ ਜੋ ਉਮੀਦਵਾਰ ਨੇ ਉਹਨਾਂ ਦੇ ਹੱਕਾਂ ਦੇ ਵਿੱਚ ਜਿਹੜੇ ਨੇ ਵੱਡੇ ਲੀਡਰ ਨਿੱਤਰਨੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ, ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇਸ ਵਿਸ਼ਾਲ ਜੋ ਰੈਲੀ ਹੈ ਜਾਂ ਜਿਹਨੂੰ ਆਪਾਂ ਰੋਡ ਸ਼ੋਅ ਕਹਿ ਸਕਦੇ ਹਾਂ, ਉਸ ਨੂੰ ਸੰਬੋਧਨ ਜਿਹੜਾ ਹੈ ਉਹ ਕੁਝ ਸਮੇਂ ਬਾਅਦ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤਾ ਜਾਵੇਗਾ ਅਤੇ ਨਾਲ ਹੀ ਉਹਨਾਂ ਵੱਲੋਂ ਇਸ ਸਾਰੇ ਲੋਕਾਂ ਕੋਲ ਜਿਹੜੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਮੰਗੀਆਂ ਜਾਣਗੀਆਂ, ਕਿਉਂਕਿ ਹਾਲਾਂਕਿ ਕੁਲਦੀਪ ਸਿੰਘ ਧਾਰੀਵਾਲ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਅਤੇ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਹੋਏ ਅੱਜ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਜ਼ਰੂਰ ਨਜ਼ਰ ਆਉਣਗੇ। ਦੂਸਰੇ ਪਾਸੇ ਗੁਰਦਾਸਪੁਰ ਦੇ ਵਿੱਚ ਹੋਈ ਰੈਲੀ ਦੇ ਵਿੱਚ ਵੀ ਬਹੁਤ ਸਾਰੇ ਸ਼ਬਦੀ ਹਮਲੇ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੇ ਨੇ ਉਹ ਕੀਤੇ ਗਏ ਨੇ, ਲੇਕਿਨ ਦੂਸਰੇ ਪਾਸੇ ਜੋ ਸਰਕਾਰਾਂ ਨੇ ਉਹ ਸਰਕਾਰਾਂ ਜਿਹੜੀਆਂ ਨੇ ਉਹ ਜਿਸ ਤਰ੍ਹਾਂ ਦੇ ਰੋਲ ਅਦਾ ਕਰਦੀਆਂ ਨੇ ਉਸ ਨੂੰ ਵੀ ਜਿਹੜਾ ਹੈ ਉਹਨਾਂ ਵੱਲੋਂ ਦਰਸਾਇਆ ਗਿਆ ਹੈ ਅਤੇ ਨਾਲ ਹੀ ਤਿਆਰੀਆਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੇ ਵਿੱਚ ਹੁਣ ਪੂਰੀਆਂ ਕਰ ਲਿੱਤੀਆਂ ਗਈਆਂ ਨੇ। ਕੁਝ ਸਮੇਂ ਬਾਅਦ ਜਿਹੜਾ ਹੈ ਇੱਥੇ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਪਹੁੰਚਣਗੇ ਤੇ ਪਹੁੰਚਣ ਤੋਂ ਬਾਅਦ ਅੰਮ੍ਰਿਤਸਰ ਦੇ ਲੋਕਾਂ ਨੂੰ ਸੰਬੋਧਨ ਜਿਹੜਾ ਹੈ ਉਹਨਾਂ ਨੂੰ ਉਹ ਵੀ ਕੀਤਾ ਜਾਵੇਗਾ ਅਤੇ ਨਾਲ ਹੀ ਭਾਰੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਇੱਥੇ ਪਹੁੰਚਣ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਲਿੱਤੀ ਗਈ ਹੈ। ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਆਪਣਾ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਰ ਲਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਉੱਥੇ ਮੌਕੇ ਤੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਉਹ ਤਿਆਰੀਆਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ। ਸਰ, ਤਿਆਰੀਆਂ ਮੁਕੰਮਲ ਕਰ ਲਿੱਤੀਆਂ ਗਈਆਂ ਨੇ ਤੇ ਮਾਨ ਸਾਹਿਬ ਪਹੁੰਚਣ ਵਾਲੇ ਨੇ ਜੀ?
ਹਾਂਜੀ, ਆਪਾਂ ਡਿਊਟੀ ਤੇ ਆਪਣੇ ਲੱਗੇ ਹੋਏ ਜੀ, ਪ੍ਰੋਪਰ ਡਿਊਟੀ ਲਾਈ ਹੋਈ ਹੈ ਜੀ।
ਸਰ, ਦੁਕਾਨਾਂ ਵਾਲਿਆਂ ਨੂੰ ਕੀ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਹਜੇ ਤੱਕ?
ਇੰਸਟਰਕਸ਼ਨਸ ਕੋਈ ਨਹੀਂ ਹੈ ਜੀ, ਆਪਣਾ ਜਿਹੜਾ ਹੈਗਾ ਪ੍ਰੋਗਰਾਮ ਉਹਨੂੰ ਇੰਜੋਏ ਕਰਨ ਜੀ ਸਰ।
ਤੇ ਸਰ, ਕਿੰਨੇ ਕੁ ਵਜੇ ਦਾ ਟਾਈਮ ਹੈ ਰੈਲੀ ਦਾ, ਕੁਝ ਕਨਫਰਮ ਹੋਇਆ ਜੀ?
ਐਗਜ਼ੈਕਟ ਇਹ ਪਤਾ ਨਹੀਂ ਜੀ, ਕਲੀਅਰ ਜਿੰਨੇ ਵਜੇ ਵੀ ਆਉਣਗੇ ਫਿਰ ਉਸ ਹਿਸਾਬ ਨਾਲ।
ਠੀਕ ਹੈ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਉੱਥੇ ਪਹੁੰਚ ਚੁੱਕੇ ਨੇ ਤੇ ਉਹਨਾਂ ਦਾ ਕਹਿਣਾ ਐਗਜ਼ੈਕਟ ਜਿਹੜਾ ਉਹਨਾਂ ਨੂੰ ਸਮਾਂ ਉਹਨਾਂ ਨੂੰ ਵੀ ਪਤਾ ਨਹੀਂ, ਕਿਉਂਕਿ ਸਮਾਂ ਜਿਹੜੀ ਰੈਲੀ ਜਿਹੜੀ ਆ ਹੁਣ ਸ਼ੁਰੂ ਹੋ ਚੁੱਕੀ ਸੀ, ਜਿਹੜੀ ਹੈ ਖਤਮ ਹੋ ਚੁੱਕੀ ਹੈ, ਲੇਕਿਨ ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿਹੜਾ ਹੈ ਪਹੁੰਚਣ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਐਮਐਲਏ ਜਿਹੜੇ ਨੇ ਉਹ ਵੀ ਜਿਹੜਾ ਉਹ ਇੱਥੇ ਪਹੁੰਚਣਾ ਜਿਹੜਾ ਹੈ ਸ਼ੁਰੂ ਹੋਵੇਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਿੱਤੀਆਂ ਗਈਆਂ ਨੇ ਤੇ ਵਿਧਾਇਕਾਂ ਦਾ ਪਹੁੰਚਣ ਦਾ ਸਿਲਸਿਲਾ ਜਿਹੜਾ ਹੈ ਇੱਥੇ ਸ਼ੁਰੂ ਜਿਹੜਾ ਹੈ ਉਹ ਹੋ ਚੁੱਕਾ ਹੈ। ਤੇ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਇੱਥੇ ਪੰਜਾਬ ਦੇ ਵਿੱਚ ਜਿਹੜੀ ਆਪਣੀ ਚੋਣ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ ਅਤੇ ਜੋ ਕੁਲਦੀਪ ਸਿੰਘ ਧਾਲੀਵਾਲ ਨੇ ਉਹਨਾਂ ਦੇ ਹੱਕ ਦੇ ਵਿੱਚ ਉਹ ਇੱਕ ਰੋਡ ਸ਼ੋਅ ਨੂੰ ਜਿਹੜਾ ਹੈ ਉਹ ਵੀ ਸੰਬੋਧਨ ਜਿਹੜਾ ਹੈ ਉਹ ਕੀਤਾ ਜਾਵੇਗਾ। ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਸੈਂਟਰ ਕਨਸਟੀਚੁਐਂਸੀ ਦੇ ਐਮਐਲਏ ਡਾਕਟਰ ਅਜੇ ਗੁਪਤਾ ਜਿਹੜੇ ਨੇ ਉੱਥੇ ਪਹੁੰਚ ਚੁੱਕੇ ਨੇ ਤੇ ਅਜੇ ਗੁਪਤਾ ਉਹਨਾਂ ਦਾ ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਗੁਪਤਾ ਜੀ, ਕੀ ਕਹਿਣਾ ਚਾਹੋਗੇ? ਗੁਰਦਾਸਪੁਰ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲਦਾ ਹੈ ਆਮ ਆਦਮੀ ਪਾਰਟੀ ਨੂੰ ਨਜ਼ਰ ਆਇਆ ਤੇ ਹੁਣ ਰੋਡ ਸ਼ੋਅ ਜਿਹੜਾ ਹੈ ਉਹ ਅੰਮ੍ਰਿਤਸਰ 'ਚ ਕੀਤਾ ਜਾ ਰਿਹਾ ਹੈ।
ਤੁਸੀਂ ਦੇਖ ਹੀ ਰਹੇ ਹੋ ਲੋਕਾਂ ਦਾ ਉਤਸ਼ਾਹ, ਲੋਕਾਂ ਦੇ ਵਿੱਚ ਜੋਸ਼। ਅੰਮ੍ਰਿਤਸਰ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਗੁਰਦਾਸਪੁਰ ਦੇ ਵਿੱਚ ਬੜਾ ਵੱਡਾ ਹੁੰਗਾਰਾ ਮਿਲਿਆ, ਅੰਮ੍ਰਿਤਸਰ ਦੇ ਵਿੱਚ ਉਹਦੇ ਨਾਲ 100 ਗੁਣਾ ਵੱਧ ਹੁੰਗਾਰਾ ਮਿਲੇਗਾ, ਦੇਖਣਾ ਤੁਸੀਂ।
ਡਾਕਟਰ ਸਾਹਿਬ, ਕੀ ਲੱਗਦਾ ਹੈ ਕਿ ਜੋ ਕੇਜਰੀਵਾਲ ਸਾਹਿਬ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਲਗਾਤਾਰ ਬਾਉਂਸ ਬੈਕ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ ਬੀਜੇਪੀ ਦੇ ਖਿਲਾਫ ਜਿਹੜਾ ਹੈ ਆਪ ਵੱਲੋਂ?
ਦੇਖੋ ਜੀ, ਬੀਜੇਪੀ ਇਸ ਲਈ ਬੁਖਲਾਈ ਹੋਈ ਹੈ, ਉਹਨਾਂ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬੁਖਲਾਏ ਹੋਏ ਆ ਲੋਕ, ਮਗਰ ਲੋਕ ਜਿਹੜੇ ਆ ਉਹ ਸਮਝ ਗਏ ਆ ਕਿ ਜਿਹੜੀ ਫੁੱਟ ਦੀ ਰਾਜਨੀਤੀ, ਧਰਮ ਦੀ ਰਾਜਨੀਤੀ, ਹਿੰਦੂ ਮੁਸਲਮਾਨ ਦੀ ਰਾਜਨੀਤੀ, ਉਹ ਲੋਕ ਸਮਝ ਗਏ ਆ। ਜਿੰਦਾਬਾਦ! ਲੋਕ ਉਸ ਰਾਜਨੀਤੀ ਦਾ ਇਹਨਾਂ ਨੂੰ ਜਵਾਬ ਦੇਣਗੇ ਔਰ ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਕੇਂਦਰ 'ਚ ਔਰ ਸਾਡੇ ਹੀ ਪ੍ਰਧਾਨ ਮੰਤਰੀ ਬਣਨਗੇ।
ਡਾਕਟਰ ਸਾਹਿਬ, ਹੁਣ ਕਿਹੜੇ ਮੁੱਦੇ ਮੇਰੇ ਮੇਨ ਜਿਹੜੇ ਚੱਲ ਰਹੇ ਨੇ? ਡਾਕਟਰ ਸਾਹਿਬ, ਮੁੱਦੇ ਕਿਹੜੇ ਮੁੱਖ ਚੱਲ ਰਹੇ ਨੇ ਹੁਣ? ਕਿਉਂਕਿ ਤੁਸੀਂ 2 ਸਾਲ ਤੋਂ ਲਗਾਤਾਰ ਸਰਕਾਰ 'ਚ ਹੋ, ਹੁਣ ਮੁੱਦੇ ਕੀ ਚੱਲ ਰਹੇ ਨੇ? ਕਿਉਂਕਿ ਤੁਸੀਂ ਜਦੋਂ ਪਹਿਲੋਂ ਵੋਟਾਂ ਮੰਗਦੇ ਸੀ ਉਦੋਂ ਕਹਿੰਦੇ ਸੀਗੇ ਕਿ
ਸਰਕਾਰੀ ਗੱਡੀਆਂ,
ਕੀ ਮੁੱਦੇ ਰਹਿਣਗੇ? ਡਾਕਟਰ ਸਾਹਿਬ, ਇਸ ਵਾਰ ਹੁਣ ਕੀ ਮੁੱਦੇ ਕੀ ਰਹਿਣਗੇ?
ਦੇਖੋ, ਪੰਜਾਬ ਦੇ ਵਿੱਚ ਜਿਹੜਾ ਉਹ ਤੇ ਪੰਜਾਬ ਦਾ ਰਿਪੋਰਟ ਕਾਰਡ ਅਸੀਂ ਦਿਖਾਇਆ ਪੰਜਾਬ ਸਰਕਾਰ ਦਾ। ਸਾਡੇ ਹਰ ਇੱਕ ਐਮਐਲਏ ਨੇ ਆਪਣਾ ਰਿਪੋਰਟ ਕਾਰਡ ਤਿਆਰ ਕੀਤਾ 2 ਸਾਲ ਦਾ, ਸਾਡੇ ਮੰਤਰੀਆਂ ਨੇ ਰਿਪੋਰਟ ਕਾਰਡ, ਔਰ ਸਾਡੇ ਮੰਤਰੀ ਔਰ ਐਮਐਲਏ ਸਾਹਿਬ ਇਹੀ ਕਹਿੰਦੇ ਸੁਣਦੇ ਨਜ਼ਰ ਆ ਰਹੇ ਆ ਕਿ ਜੇ ਤੁਹਾਨੂੰ ਲੱਗਦਾ ਕਿ ਅਸੀਂ ਕੋਈ ਕੰਮ ਕੀਤਾ ਤੇ ਸਾਨੂੰ ਵੋਟਾਂ ਪਾਓ। ਇਹ ਕੌਣ ਕਹਿੰਦਾ? ਕਿਹੜੀ ਪਾਰਟੀ ਕਹਿੰਦੀ? ਕੋਈ ਨਹੀਂ ਕਹਿੰਦੀ। ਮਗਰ ਦੂਸਰੇ ਬੰਨੇ ਤੁਸੀਂ ਦੇਖੋ, ਜਿਹੜੀ ਕੇਂਦਰ ਸਰਕਾਰ ਦੀ ਇਲੈਕਸ਼ਨ ਤੇ ਲੋਕ ਸਭਾ ਦਾ, ਪਾਰਲੀਮੈਂਟ ਦਾ ਮੁੱਦੇ ਤੇ ਹੋਣੇ ਚਾਹੀਦੇ ਮਹਿੰਗਾਈ ਦਾ, ਭ੍ਰਿਸ਼ਟਾਚਾਰ ਦਾ ਔਰ ਬੇਰੋਜ਼ਗਾਰੀ ਦਾ, ਉਹ ਮੁੱਦਿਆਂ ਤੋਂ ਭਟਕਾ ਕੇ ਇੱਕ ਮੈਂ ਪਹਿਲਾ ਪ੍ਰਧਾਨ ਮੰਤਰੀ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਦੇਖਿਆ ਜਿਹੜਾ ਮੰਗਲ ਸੂਤਰ ਦੀ ਗੱਲ ਕਰ ਰਿਹਾ, ਜਿਹੜਾ ਫੁੱਟ ਪਾਉਣ ਦੀ ਗੱਲ ਕਰ ਰਿਹਾ। ਉਹ ਉਹਨੂੰ ਉਸ ਪ੍ਰਧਾਨ ਮੰਤਰੀ ਨੂੰ ਇਹ ਚਾਹੀਦਾ ਹੈ ਕਿ ਬੇਰੋਜ਼ਗਾਰੀ ਤੇ ਗੱਲ ਕਰੇ। ਮਹਿੰਗਾਈ ਦੇ ਮੁੱਦੇ ਨੂੰ ਲੈ ਕੇ ਆਏ ਸੀ ਇਹ 19 ਦੇ ਵਿੱਚ, ਮਹਿੰਗਾਈ ਦਾ ਮੁੱਦਾ ਤੇ ਹੈ ਹੀ ਨਹੀਂ ਕਿਧਰੇ, ਭ੍ਰਿਸ਼ਟਾਚਾਰ ਦਾ ਮੁੱਦਾ ਤੇ ਹੈ ਹੀ ਨਹੀਂ। ਭ੍ਰਿਸ਼ਟਾਚਾਰ ਦਾ ਮੁੱਦਾ ਕਿੱਦਾਂ ਕਰਨਗੇ? ਜੋ ਭ੍ਰਿਸ਼ਟਾਚਾਰੀ ਹੈ ਹਿੰਦੁਸਤਾਨ ਦਾ, ਜਿਨ੍ਹਾਂ ਨੇ ਹਜ਼ਾਰਾਂ ਲੱਖਾਂ ਕਰੋੜ ਰੁਪਏ ਦਾ ਘੁਟਾਲਾ ਕੀਤਾ, ਉਹਨਾਂ ਨੂੰ ਤੇ ਇਹਨਾਂ ਨੇ ਆਪਣੀ ਵਾਸ਼ਿੰਗ ਮਸ਼ੀਨ 'ਚ ਧੋ ਕੇ ਤੇ ਆਪਣੇ ਨਾਲ ਲੈ ਆਏ।
ਤੇ ਹੁਣ ਇਹ ਕਿਸ ਤਰ੍ਹਾਂ ਗੱਲ ਕਰਨਗੇ? ਸੋ ਲੋਕ ਜਿਹੜੇ ਆ, ਆਮ ਜਨਤਾ ਜਿਹੜੀ ਹੈ, ਉਹ ਜਾਣ ਚੁੱਕੀ ਹੈ, ਉਹ ਸਮਝ ਚੁੱਕੀ ਹੈ ਇਹਨਾਂ ਦੀ ਜਿਹੜੀ ਗੰਦੀ ਰਾਜਨੀਤੀ ਹੈ। ਜੋ ਇਹਨਾਂ ਨੇ ਦੁਸਵਪਨ ਦੇਖੇ ਨੇ, ਉਹ ਕਦੀ ਪੂਰੇ ਨਹੀਂ ਹੋਣ ਜਾ ਰਹੇ। ਉਹ 400 ਕੇ ਪਾਰ ਵਾਲਾ ਜਿਹੜਾ ਉਹ ਜੁਮਲਾ ਹੀ ਹੈ ਇੱਕ, ਉਹ ਜੁਮਲਾ ਲੋਕਾਂ ਨੂੰ ਸਮਝ ਆ ਗਿਆ। 400 ਪਾਰ ਕੁਝ ਨਹੀਂ ਹੋਣਾ। ਇਹ ਤਾਂ ਮੈਨੂੰ ਲੱਗਦਾ ਪਾਰਲੀਮੈਂਟ ਤੋਂ ਬਾਹਰ ਹੋਏ।
ਜਾਖੜ ਸਾਹਿਬ ਕਹਿ ਰਹੇ ਨੇ, ਕਹਿੰਦੇ ਕਿ ਅੰਬ ਮੰਗ ਰਹੇ ਨੇ ਕੇਜਰੀਵਾਲ ਤੇ ਸ਼ੂਗਰ ਲੈਵਲ ਦਾ ਜਿਹੜਾ ਉਹਨਾਂ ਆਟੋਮੈਟਿਕ ਜਿਹੜਾ ਉਹ ਵਧੇਗਾ।
ਕਹਿੰਦੇ ਦੱਸੋ, ਜਾਖੜ ਸਾਹਿਬ ਨੇ ਕੀ ਡਾਇਬਟੋਲੋਜਿਸਟ ਨੇ, ਐਂਡੋਕਰਾਈਨੋਲੋਜਿਸਟ ਨੇ, ਕਿ ਡਾਕਟਰ ਨੇ, ਕਿ ਆਰਐਮਪੀ ਨੇ, ਕੀ ਨੇ, ਬੀਐਮਐਸ ਨੇ, ਐਮਬੀਬੀਐਸ ਨੇ, ਕੀ ਨੇ? ਉਹਨਾਂ ਨੂੰ ਕੀ ਪਤਾ ਕੀ ਡਾਈਟ ਦੇਈਦੀ ਡਾਇਬਟਿਕ ਨੂੰ? ਉਹਨਾਂ ਨੇ ਇੰਨਾ ਦੇਖ ਲਿਆ ਕਿ ਅੰਬ, ਡਾਇਬਟਿਕਸ ਅੰਬ ਨਹੀਂ ਖਾਂਦੇ? ਖਾਂਦੇ ਆ, ਲਿਮਿਟ 'ਚ ਖਾਂਦੇ ਆ, ਹਰ ਚੀਜ਼ ਖਾਂਦੇ ਆ। ਉਹ ਕਿਤਨਾ ਕਹਿ ਸਕਦੇ ਹੋ ਬਸ ਅੰਬ? ਹਿੰਦੁਸਤਾਨ ਦੇ ਬਾਕੀ ਮੁੱਦੇ ਖਤਮ ਹੋ ਗਏ ਆ, ਇੱਕ ਅੰਬ ਦਾ ਮੁੱਦਾ ਰਹਿ ਗਿਆ। ਬੜੀ ਹੋਛੀ ਰਾਜਨੀਤੀ ਹੈ। ਮੈਂ ਕਹਿਣਾ ਚਾਹਾਂਗਾ, ਜਾਖੜ ਸਾਹਿਬ, ਨਹੀਂ ਅੱਛਾ ਲੱਗਦਾ, ਤੁਸੀਂ ਸੱਚਾਈ ਦਾ ਜਿਹੜਾ ਸੱਚਾਈ ਦੀ ਗੱਲ ਕਰੋ, ਇਹ ਅੰਬ ਦੀ ਗੱਲ ਨਾ ਕਰੋ। ਲੋਕ ਸਭ ਭਲੀ ਭਾਂਤੀ ਦੇਖ ਚੁੱਕੇ।
ਲੇਕਿਨ ਡਾਕਟਰ ਸਾਹਿਬ, ਅੰਬ ਫਿਰ ਮਸ਼ਹੂਰ ਹੁੰਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਇੱਕ ਬਾਲੀਵੁੱਡ ਅਦਾਕਾਰ ਅੰਬ ਖਾਂਦਾ ਹੋਇਆ, ਇੱਕ ਪ੍ਰਧਾਨ ਮੰਤਰੀ ਨੂੰ ਖਾਂਦਾ ਤੇ ਉਹਨੂੰ ਵੀ ਪ੍ਰੇਜ਼ ਕੀਤਾ ਜਾਂਦਾ ਕਿ ਉਹ ਅੰਬ ਕਿਹੜੇ ਖਾਂਦੇ ਨੇ, ਲੇਕਿਨ ਫਿਰ ਦੁਬਾਰਾ ਤੋਂ ਹੁਣ ਇਲੈਕਸ਼ਨ 'ਚ ਅੰਬ ਨਜ਼ਰ ਆ ਰਿਹਾ। ਕੀ ਲੱਗਦਾ ਕਿ ਸਿਆਸਤਦਾਨ ਬਸ ਇਹ ਕੋਝੀਆਂ ਸਿਆਸਤਾਂ ਤੇ ਰਹਿ ਗਏ ਨੇ? ਤੁਹਾਨੂੰ ਲੱਗਦਾ ਕਿ ਕੋਈ ਵਾਜਬ ਜਿਹੜੀ ਆ ਸਿਆਸਤ ਕਰਨੀ ਚਾਹੀਦੀ ਹੈ?
ਦੇਖੋ, ਇਹ ਅੰਬ ਖਾ ਰਿਹਾ, ਖਰਬੂਜਾ ਖਾ ਰਿਹਾ, ਖੀਰਾ ਖਾ ਰਿਹਾ, ਤਰ ਖਾ ਰਿਹਾ, ਟਮਾਟਰ ਖਾ ਰਿਹਾ, ਪਿਆਜ਼ ਖਾ ਰਿਹਾ, ਇਹ ਰਾਜਨੀਤੀ ਹੈ? ਇਹ ਮੁੱਦੇ ਆ ਲੋਕਾਂ ਦੇ? ਲੋਕਾਂ ਦੇ ਮੁੱਦੇ ਦੇ ਅਸਲੀ ਮੁੱਦੇ ਤੇ ਕੁਝ ਹੋਰ ਨੇ, ਉਹਨਾਂ ਤੇ ਇਹ ਗੱਲ ਨਹੀਂ ਕਰਦੇ, ਉਹਨਾਂ ਤੋਂ ਭੱਜਦੇ ਨੇ। ਅਸਲੀ ਮੁੱਦਾ ਕਿਸਾਨਾਂ ਦਾ, ਕਿਸਾਨਾਂ ਨੂੰ ਕਿੱਦਾਂ 750 ਕਿਸਾਨ ਸਾਡਾ ਇਹਨਾਂ ਨੇ ਸ਼ਹੀਦ ਕੀਤਾ, ਔਰ ਉਹਦੇ ਬਾਅਦ ਵੀ ਜਿਹੜੇ ਤਿੰਨ ਕਾਨੂੰਨ ਲੈ ਕੇ ਆਏ, ਉਹ ਤੇ ਪੰਜਾਬ ਦੇ ਕਿਸਾਨਾਂ ਨੂੰ ਮੈਂ ਸਲੂਟ ਕਰਦਾ ਕਿ ਜਿਸ ਹਿਸਾਬ ਨਾਲ, ਔਰ ਸਾਡੀ ਪਾਰਟੀ ਨੇ, ਮੈਨੂੰ ਯਾਦ ਆ ਅੱਜ ਤੱਕ, ਇੱਥੇ ਹੀ ਖਲੋ ਕੇ ਉਦੋਂ ਮੈਂ ਤੁਹਾਡੇ ਨਾਲ ਬਾਈਟ ਕੀਤੀ ਸੀਗੀ ਜਦੋਂ ਤਿੰਨ ਕਾਨੂੰਨ ਆਏ ਸੀ, ਔਰ ਤੁਸੀਂ ਮੈਨੂੰ ਸਵਾਲ ਪੁੱਛਿਆ ਸੀ ਅਕਾਲੀ ਦਲ ਕਿੱਥੇ? ਮੈਂ ਕਿਹਾ ਉਹਨਾਂ ਨੂੰ ਵੀ ਜਿਹੜੀ ਆਪਣੀ ਜ਼ਮੀਨ ਜਿਹੜੀ ਹੈ ਖਿਸਕਦੀ ਨਜ਼ਰ ਆ ਰਹੀ ਹੈ, ਇਸ ਕਰਕੇ ਉਹ ਪਲਟੀ ਮਾਰ ਕੇ ਹੁਣ ਇੱਧਰ ਆ ਗਏ ਨੇ। ਰਿਜ਼ਾਈਨ ਦੇ ਦਿੱਤਾ ਬੀਬਾ ਨੇ, ਠੀਕ ਹੈ, ਹਰਸਿਮਰਤ ਕੌਰ ਨੇ ਰਿਜ਼ਾਈਨ ਦੇ ਦਿੱਤਾ। ਉਹ ਕਿਉਂਕਿ ਉਹਨਾਂ ਨੂੰ ਪਹਿਲਾਂ ਉਹ ਤਾਰੀਫਾਂ ਕਰ ਰਹੇ ਸੀ ਤਿੰਨ ਕਾਨੂੰਨ ਦੀਆਂ, ਮੁੜ ਕੇ ਤਿੰਨ ਕਾਨੂੰਨ ਜਿਹੜੇ ਸੀ, ਜਦੋਂ ਪਤਾ ਲੱਗਾ ਕਿ ਇਹ ਤੇ ਬੜੇ ਕਿਸਾਨ ਵਿਰੋਧੀ ਕਾਨੂੰਨ ਨੇ, ਇਹ ਤੇ ਘਾਤਕ ਕਾਨੂੰਨ ਨੇ, ਫਿਰ ਪਲਟੀ ਮਾਰ ਕੇ। ਮਗਰ ਲੋਕ ਬੜੇ ਸਮਝਦਾਰ ਨੇ, ਸਮਝ ਚੁੱਕੇ ਨੇ ਇਹਨਾਂ ਦੀ ਗੰਦੀ ਹੋਛੀ ਰਾਜਨੀਤੀ, ਅੰਬ ਦੀ ਰਾਜਨੀਤੀ, ਧਰਮ ਸੂਤਰ ਦੀ, ਮੰਗਲ ਸੂਤਰ ਦੀ ਰਾਜਨੀਤੀ, ਇਹ ਨਹੀਂ ਚੱਲਣ ਵਾਲੀ।
ਲੇਕਿਨ ਗਾਂਧੀ ਪਰਿਵਾਰ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ, ਕਹਿੰਦੇ ਤੁਸੀਂ ਜਿਹੜਾ ਮੰਗਲ ਸੂਤਰ ਦੀ ਗੱਲ ਕਰਦੇ, ਮੇਰੀ ਮਾਤਾ ਨੇ ਜਿਹੜਾ ਮੰਗਲ ਸੂਤਰ ਜਿਹੜਾ ਦੇ ਕੇ।
ਸੁਣਿਆ, ਪ੍ਰਿਯੰਕਾ ਗਾਂਧੀ ਨੂੰ ਸੁਣਿਆ, ਬਹੁਤ ਅੱਛਾ ਉਹਨਾਂ ਨੇ ਜਵਾਬ ਦਿੱਤਾ, ਢੁਕਵਾਂ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰੀ ਮਾਂ ਦਾ ਮੰਗਲ ਸੂਤਰ ਜਿਹੜਾ ਇਸ ਦੇਸ਼ ਤੋਂ ਕੁਰਬਾਨ ਹੋਇਆ। ਬਿਲਕੁਲ ਸਹੀ ਗੱਲ ਹੈ, ਸੱਚੀ ਗੱਲ ਕੀਤੀ ਹੈ, ਔਰ ਲੋਕ ਇਸ ਗੱਲ ਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ ਔਰ ਮੋਦੀ ਸਾਹਿਬ ਦੀ ਥੂ ਥੂ ਕਰ।
ਸੋ ਇਹ ਸਨ ਡਾਕਟਰ ਅਜੇ ਗੁਪਤਾ, ਸੈਂਟਰ ਕੌਂਸਟੀਚੁਐਂਸੀ ਦੇ ਵਿਧਾਇਕ ਨੇ ਅਤੇ ਉਹਨਾਂ ਵੱਲੋਂ ਇਸ ਹੁਣ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਰੈਲੀ ਜਿਹੜੀ ਹੈ ਜਾਂ ਜਿਹੜੀ ਇੱਥੇ ਰੋਡ ਸ਼ੋਅ ਜਿਹੜਾ ਹੈ ਉਸ ਵਿੱਚ ਸ਼ਮੂਲੀਅਤ ਕੀਤੀ ਜਾਵੇਗੀ, ਉਸ ਦੀ ਪਹਿਲਾਂ ਤਿਆਰੀਆਂ ਜਿਹੜੀਆਂ ਨੇ ਉਹ ਦਾ ਜਾਇਜ਼ਾ ਲੈਣ ਵਾਸਤੇ ਪਹੁੰਚਿਆ ਗਿਆ ਹੈ। ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕੋਝੀ ਰਾਜਨੀਤੀ ਜਿਹੜੀ ਹੈ ਉਹ ਤੋਂ ਸਾਨੂੰ ਸਾਰਿਆਂ ਨੂੰ ਦੂਰ ਰਹਿਣਾ ਚਾਹੀਦਾ ਹੈ ਅਤੇ ਸਿਆਸਤ ਜਿਹੜੀ ਹੈ ਉਹ ਜ਼ਰੂਰ ਮੁੱਦਿਆਂ ਤੇ ਜਿਹੜੀ ਹੈ ਹੋਣੀ ਚਾਹੀਦੀ ਹੈ, ਔਰ ਕਿਉਂਕਿ ਬੇਰੁਜ਼ਗਾਰੀ ਦਾ ਮੁੱਦਾ ਹੋਵੇ, ਚਾਹੇ ਉਹ ਅਨਐਮਪਲੋਇਮੈਂਟ ਦਾ ਜਿਹੜਾ ਮੁੱਦਾ ਹੋਵੇ, ਇਸ ਮੁੱਦਿਆਂ ਤੇ ਜਿਹੜੀ ਹੈ ਉਹ ਰਾਜਨੀਤੀ ਕਰਨੀ ਚਾਹੀਦੀ ਹੈ ਰਾਦਰ ਦੈਨ ਕਿ ਕਿਸੇ ਹੋਰ ਮੁੱਦਿਆਂ ਤੇ ਜਿਹੜੀ ਹੈ ਉਹ ਰਾਜਨੀਤੀ ਕੀਤੀ ਜਾਣੀ ਚਾਹੀਦੀ ਹੈ। ਲੇਕਿਨ ਲਗਾਤਾਰ ਹੀ ਮੰਗਲ ਸੂਤਰ ਦੇ ਮਾਮਲੇ ਦੇ ਵਿੱਚ ਹੁਣ ਬੀਜੇਪੀ ਨੂੰ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਘੇਰਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਸਰੇ ਪਾਸੇ ਅੰਬ ਤੇ ਵੀ ਸਿਆਸਤ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ babushahi, ਅੰਮ੍ਰਿਤਸਰ ਸਾਹਿਬ।